ਪੰਜਾਬ ਦੇ ਵਿੱਚ ਸ਼ੀਵਾ ਦਰਿਆ ਵਗ ਰਿਹਾ ਹੈ ਤਾਂ ਰੋਜ਼ਾਨਾ ਹੀ ਨੌਜਵਾਨ ਪੀੜੀ ਜਿਹੜੀ ਹੈ ਨਸ਼ਿਆਂ ਦੀ ਪੇਟ ਚੜ ਰਹੀ ਹੈ। ਤੁਹਾਨੂੰ ਦੱਸ ਦੇ ਕਿ ਤਸਵੀਰਾਂ ਤਰਨਤਾਰਨ ਦੇ ਮੁਹੱਲਾ ਮੁਰਾਦਪੁਰ ਤੋਂ ਸਾਹਮਣੇ ਆਈਆਂ ਨੇ ਜਿੱਥੇ ਕਿ 21 ਸਾਲਾਂ ਨੌਜਵਾਨ ਦੀ ਮੌਤ ਚੜੀ ਹੈ। ਨਸ਼ੇ ਦੀ ਓਵਰਡੋਜ਼ ਲੈਣ ਕਰਕੇ ਹੋਈ ਹੈ। ਤਾਂ ਪਿੜਤ ਪਰਿਵਾਰ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਪਿੜਤ ਪਰਿਵਾਰ ਦੇ ਵੱਲੋਂ ਪੰਜਾਬ ਸਰਕਾਰ ਦੇ ਅੱਗੇ ਇਹ ਮੰਗ ਕੀਤੀ ਜਾ ਰਹੀ ਹੈ ਕਿ ਅਜਿਹੇ ਨਸ਼ਿਆਂ ਤੇ ਠਲ ਪਾਈ ਜਾਵੇ ਨਸ਼ੇ ਨੂੰ ਬਿਲਕੁਲ ਬੰਦ ਕਰਨਾ ਚਾਹੀਦਾ ਹੈ ਤਾਂ ਪਿੰਡ ਪਰਿਵਾਰ ਦੇ ਵੱਲੋਂ ਕਿਹਾ ਗਿਆ ਹੈ ਕਿ ਜਿਹੜੀ ਇਹ ਮੁਹਿੰਮ ਚਲਾਈ ਗਈ ਹੈ ਸਿਰਫ ਵੀਡੀਓ ਦੇ ਵਿੱਚ ਹੀ ਵਿਖਾਈ ਜਾ ਰਹੀ ਹੈ ਪਰ ਜੇ ਜ਼ੀਰੋ ਗਰਾਉਂਡ ਤੇ ਜਾਈਏ ਤਾਂ ਇਹ ਜਿਹੜੀ ਹੈ ਬਿਲਕੁਲ ਨਾਕਾਮ ਸਾਬਿਤ ਹੋਈ ਹੈ ਕਿਉਂਕਿ ਨਸ਼ੇ ਦੇ ਜਿਹੜੇ ਸੌਦਾਗਰ ਨੇ ਢੜੱਲੇ ਦੇ ਨਾਲ ਨਸ਼ਾ ਵੇਚਣ ਦਾ ਕੰਮ ਕਰ ਰਹੇ ਨੇ ਤਾਂ ਉਹਨਾਂ ਦੇ ਪਿੰਡ ਮੁਰਾਦਪੁਰ ਦੇ ਵਿੱਚ ਗਲੀ ਗਲੀ ਦੇ ਵਿੱਚ ਕੋਨੇ ਕੋਨੇ ਦੇ ਵਿੱਚ ਕਹਿ ਲੋ ਕਿ ਨਸ਼ਾ ਜਿਹੜਾ ਬਹੁਤ ਵਿਕਦਾ ਹੈ ਤਾਂ ਛੋਟੇ ਤੋਂ ਛੋਟਾ ਬੱਚਾ ਜਿਹੜਾ ਨਸ਼ੇ ਦੇ ਵਿੱਚ ਗ੍ਰਸਤ ਹੁੰਦਾ ਚਾਲਿਆ ਪੇਟ ਪਰਿਵਾਰ ਦੇ ਵੱਲੋਂ ਅਜਈਆਂ ਗੱਲਾਂ ਕਹੀਆਂ ਜਾ ਰਹੀਆਂ ਨੇ ਹੋਰ ਕੁਝ ਪੇਟ ਪਰਿਵਾਰ ਦੇ ਵੱਲੋਂ ਕੀ ਕੁਝ ਗਿਆ ਜਰਾ ਤੁਸੀਂ ਵੀ ਸੁਣੋ ਉਹਨਾਂ ਦੀਆਂ ਗੱਲਾਂ ਨੂੰ ਗੌਰ ਦੇ ਨਾਲ ਮੇਰਾ ਨਾਮ ਕਮਲਜੀਤ ਕੋਰ ਕਿੱਥੋਂ ਦੇ ਰਹਿਣ ਵਾਲੇ ਹੋ ਮੁਰਾਦਪੁਰ ਇਹ ਕੀ ਗੱਲਬਾਤ ਹੋਈ ਬਾਜੀ ਆ ਨਸ਼ਾ ਜਿਹੜਾ ਕਰਦਾ ਬਹੁਤ ਦੁਨੀਆ ਜਿਹੜੀ ਬਰਬਾਦ ਹੁੰਦੀ ਜਾਂਦੀ ਨਸ਼ੇ ਦੇ ਨਾਲ ਪਾਜੀ ਇਹ ਸਰਕਾਰ ਕਹਿੰਦੀ ਨਸ਼ਾ ਹੈ ਬੰਦ ਕਰਾਵਾਂਗੇ ਕੋਈ ਨਸ਼ਾ ਬੰਦ ਨਹੀਂ ਹੋਇਆ ਅਜੇ ਤੱਕ ਇਹ ਨਸ਼ੇ ਨੂੰ ਬਾਹਰ ਦੋਣਾ ਚਾਹੀਦਾ ਸਾਡਾ ਤੇ ਜਾਣ ਵਾਲਾ ਹੁਣ ਤੁਰ ਗਿਆ ਇੱਥੇ ਉਹ ਬੱਚੇ ਇਹਨੇ ਬਾਜੀ ਨਚਾ ਕੀਤਾ ਟੀਕਾ ਲਾਇਆ ਕਿੰਨੇ ਚਿਰ ਤੋਂ ਇਹ ਤਾਂ ਨਾ ਕਰਨ ਬੀਰ ਜੇ ਕਿੰਨੇ ਕੋਲ ਮਰੇ ਇਹਦੀ ਉਮਰ 21 ਸਾਲ ਪਾਜੀ ਕਿੰਨੇ ਚਿਰ ਦਾ ਕਰਦਾ ਨਸ਼ਾ ਇਹਨੂੰ ਗਏ ਜਦੋਂ ਦਾ 2 ਸਾਲ ਹੋ ਗਿਆ ਨਸ਼ਾ ਤੇ ਛਰੇਆ ਮਿਲਦਾ ਹੈ ਇਹ ਤੇ ਇਦਾਂ ਹੀ ਆ ਕਦੀ ਕਿਹੇ ਮੋੜ ਤੇ ਮਿਲ ਗਿਆ ਕਦੀ ਕਿਹੇ ਮੋੜ ਤੇ ਮਿਲ ਗਿਆ ਨਸ਼ਾ ਤੇ ਮਰਾਦਪੁਰੇ ਚ ਇਦਾਂ ਹੀ ਜੇ ਛੋਟੇ ਛੋਟੇ ਬੱਚੇ ਵੀ ਕਹਿੰਦੇ ਨਸ਼ਾ ਹਾਂ ਜੀ ਪਾਜੀ ਇਦਾਂ ਹੀ ਇਹਦੇ ਨਾਲ ਛੋਟੇ ਛੋਟੇ ਵੀ ਲੱਗੇ ਆ ਪ੍ਰਸ਼ਾਸਨ ਤੋ ਕੀ ਕੋਈ ਗਿਲ ਕਰਦੇ ਵੀ ਕੀ ਇਨਸਾਫ ਦੀ ਮੰਗ ਨਾ ਸਰਕਾਰ ਕੋ ਨਸ਼ੇ ਨੂੰ ਬੰਨ ਪੈਣਾ ਚਾਹੀਦਾ ਪਾਜੀ ਨਸ਼ੇ ਨੂੰ ਬਿਲਕੁਲ ਬੰਨ ਪੈਣਾ ਚਾਹੀਦਾ ਮੇਰਾ ਨਾਮ ਸ਼ਰਪਜੀਤ ਕਿੱਥੋਂ ਦੇ ਰਹਿਣ ਆ ਅਸੀਂ ਮਰਾਦਪੁਰ ਦੇ ਤੇ ਕੀ ਗੱਲ ਹੋਈ ਅੱਜ ਇਹ ਸਾਡਾ ਲੜਕਾ ਵਾ ਮੇਰੀ ਦਰਾਨੀ ਦਾ ਲੜਕਾ ਵਾ ਇਹਨਾਂ 7 ਵਜੇ ਟੀਕਾ ਲਾਇਆ ਵਾ 7:30 ਚ ਇਹਦੀ ਮੌਤ ਹੋ ਗਈ ਹੈ ਵੇਖੋ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਆ ਕਿ ਨਸ਼ੇ ਖਿਲਾਫ ਇਹ ਜ਼ਿੰਮੇਵਾਰੀ ਹੋਵੇ ਨਸ਼ਾ ਬੰਦ ਕਰਾਓ ਲੋਕਾਂ ਦੇ ਮਾਵਾ ਦੇ ਬੱਚੇ ਰੋੜਦੇ ਜਾਂਦੇ ਆ ਗਾਣਾ ਆਉਣ ਵਾਲੀ ਪੀੜ੍ਹੀ ਜਿਹੜੀ ਉਹ ਸੁਰੱਖਿਸ਼ ਰਹੇ ਬੱਚੇ ਉਹ ਨਸ਼ਿਆਂ ਤੋਂ ਨਿੱਕੇ ਨਿੱਕੇ ਬੱਚੇ ਨਸ਼ਾ ਕਰਦੇ ਰਾਵਾਂ ਗਲੀਆਂ ਦੇ ਵਿੱਚ ਨਸ਼ਾ ਫੜਾ ਜਾਂਦੇ ਆ ਤੁਰੇ ਤੁਰੇ ਜਾਂਦੇ ਮੁੱਠ ਚ ਦੇ ਜਾਂਦੇ ਆ ਇਹਨਾਂ ਨੂੰ ਕੋ ਪਤਾ ਨ ਲੱਗਣ ਦਿੰਦੇ ਇਹ ਰੋਕਿਆ ਜਾਵੇ ਸਾਡੀ ਸਰਕਾਰ ਤੋਂ ਇਹ ਮੰਗਿਆ ਬਸ ਸਾਸੀ ਕਾਲ ਜੀ ਮੇਰਾ ਨਾਮ ਲਖਨਦੀਪ ਸਿੰਘ ਲੱਕੀ ਮੈਂ ਮੁਰਾਦਪੁਰ ਤੋਂ ਰਹਿਣ ਵਾਲਾ ਹਾਂ ਔਰ ਡਾਕਟਰ ਅਮਿਤਕਰ ਫਾਊਂਡੇਸ਼ਨ ਦਾ ਮੈਂ ਸ਼ਰੀ ਪ੍ਰਧਾਨ ਹਾਂ ਔਰ ਇਹ ਮੇਰਾ ਚਾਚਾ ਜੀ ਦਾ ਲੜਕਾ ਏ ਜਿਸ ਦੀ ਅੱਜ 7 ਵਜੇ ਟੀਕਾ ਲਾਉਣ ਦੇ ਨਾਲ ਮੌਤ ਹੋ ਗਈ ਘਰ ਦੇ ਵਿੱਚ ਕੋਈ ਪਰਿਵਾਰ ਦਾ ਜੀ ਨਹੀਂ ਸੀ ਹੈਗਾ ਸਾਰੇ ਦਿਹਾੜੀ ਦੇ ਪਿਆਲੇ ਮਾਂ ਕਿਸੇ ਦੇ ਘਰ ਕੰਮ ਨੂੰ ਗਈ ਔਰ ਚਾਚਾ ਜੀ ਰੇੜੀ ਲੈ ਕੇ ਸਬਜ਼ੀ ਵੇਚਣ ਗਏ ਤੇ ਪਹਿਲੀ ਗਲੀ ਚ ਇਹਨਾਂ ਨੂੰ ਆਵਾਜ਼ ਪੈ ਗਈ ਵੀ ਤੁਹਾਡੇ ਬੇਟੇ ਦੀ ਡੈਥ ਹੋ ਗਈ ਆ ਔਰ ਇਹ ਮੇਰਾ ਬ੍ਰਦਰ ਆ ਕਰਨ ਵੀਰ ਸਿੰਘ ਔਰ ਸਾਡੇ ਘਰ ਦੇ ਵਿੱਚ ਇਹ ਤੀਜੀ ਮੌਤ 6 ਮਹੀਨੇ ਦੇ ਵਿੱਚ ਚੱਲੀ ਆ ਜੋ ਕਿ ਆਮ ਆਦਮੀ ਪਾਰਟੀ ਦੇ ਵਿੱਚ ਆ ਪਹਿਲੀ ਮੌਤ ਮੇਰੇ ਭਰਾ ਜੋਬਨਜੀਤ ਸਿੰਘ ਦੀ ਹੋਈ ਆ ਅੱਜ ਤੋਂ 6 ਮਹੀਨੇ ਪਹਿਲਾਂ ਔਰ ਪਰਸੋਂ ਹੀ ਮੌਤ ਇੱਕ ਲਵਪ੍ਰੀਤ ਸਿੰਘ ਮੁੰਡਾ ਸਾਡੀ ਗਲੀ ਦਾ ਗਵਾਂੜੀ ਆ ਸਾਡੇ ਸ਼ਰੀਕੇ ਭਾਈ ਚਾਰੇ ਜੂ ਅੱਜ ਉਹਦਾ ਅਜੇ ਕੱਲ ਚੌਥਾ ਵਾਤੇ ਅੱਜ ਸਾਡੇ ਘਰ ਨਸ਼ੇ ਦੇ ਕਾਰਨ ਦੁੱਤੀ ਜੀ ਮੌਤ ਹੋ ਗਈ ਆ ਪ੍ਰਸ਼ਾਸਨ ਤੋਂ ਕੀ ਪ੍ਰਸ਼ਾਸਨ ਤੋਂ ਅਪੀਲ ਕੀ ਕਰਨੀ ਪ੍ਰਸ਼ਾਸਨ ਦਾ ਅਪੀਲਾ ਪੰਜਾ ਵੀਡੀਓ ਦੇ ਵਿੱਚ ਚੱਲੀ ਜਾ ਰਿਹਾ ਵਾ ਸਾਡੇ ਮੁਰਾਦਪੁਰ ਦੇ ਵਿੱਚ ਤੇ ਇਹੋ ਜਾਂ ਕੋਈ ਇੰਨੇ ਸਮਗਲ ਰਿਹਾ ਕਿਸੇ ਦਾ ਘਰ ਨਹੀਂ ਟਟਿਆ ਕਿਸੇ ਦਾ ਕੱਖ ਨਹੀਂ ਹੋਇਆ ਔਰ ਸੋਦੀ ਇਹਨਾਂ ਦੇ ਵਰਕਰ ਜਿਹੜੇ ਆਮ ਆਦਮੀ ਪਾਰਟੀ ਦੇ ਇਹ ਸਹਦ ਦਿੰਦੇ ਆ ਜਦੋਂ ਬੰਦਾ ਚੁੱਕਿਆ ਜਾਂਦਾ ਛੜਾ ਦਿੰਦੇ ਆ ਇਹਨਾਂ ਦੇ ਨੱਥ ਪੈਣੀ ਚਾਹੀਦੀ ਆ ਮੈਂ ਤੈਨਾਂ ਜੀ ਅੰਜਲਤੀ ਨਾਮ ਵੀ ਆਪ ਦਾ ਮੈਂ ਤਾਂ ਸੈਮਸੰਗ ਜੀ ਜੋ ਮੁਰਾਦਪੁਰੇ ਰੇਸ਼ਾ ਆਪਣੀ ਸਾਡੇ ਮੁਰਾਦਪੁਰ ਵਿੱਚ ਬਹੁਤ ਹੀ ਜ਼ਿਆਦਾ ਨਸ਼ਾ ਵੇਕੰਡੇ ਆ ਜੀ ਜੀ ਨਸ਼ੇ ਦਾ ਸਤਵਾਂ ਦਰਿਆ ਜਿਹੜਾ ਕਹਿੰਦੇ ਨੇ ਉਹ ਚੱਲਣ ਡਿਆ ਆ ਛੋਟੇ ਛੋਟੇ ਬੱਚੇ ਨਸ਼ਾ ਕਰਨ ਡਿਆ ਹਰ ਗਲੀ ਮੋੜ ਤੇ ਉੱਤੇ ਨਸ਼ਾ ਵੇਕੰਡੇ ਆ ਸਰਕਾਰਾਂ ਕਹਿੰਦੀਆਂ ਅਸੀਂ ਨਸ਼ਾ ਬੰਦ ਕਰਾਉਂਦੇ ਆ ਅਸੀਂ ਆ ਨਸ਼ਿਆਂ ਦਾ ਜੁੱਧ ਚੱਲਣ ਡਿਆ ਪਰ ਮੁਰਾਦਪੁਰ ਚ ਤੇ ਹੋਰ ਜੁੱਧ ਚੱਲਣ ਡਿਆ ਆ ਕੱਲ ਪਰਸੋਂ ਹੀ ਇੱਕ ਮੌਦ ਹੋ ਗਈ ਆ ਨਸ਼ੇ ਦੇ ਨਾਲ ਹੀ ਲਾਪਰੀਜ ਕਰਾਉਂਦੀ ਅੱਜ ਆ ਬੱਚਾ ਨਸ਼ੇ ਦੇ ਨਾਲ ਟੀਕਾ ਲਾ ਗਏ ਮਤਲਬ ਚੱਲ ਬਸਿਆ ਆ ਵੇਖੋ ਬਈ ਰੁੱਕ ਮਾਪਿਓ ਵਿਚਾਰੇ ਇੱਕ ਦੇ ਗਰੀਬੀ ਦੇ ਨੇ ਮਾਰ ਮਾਰੀ ਆ ਇੱਕ ਬੱਚੇ ਇਦਾਂ ਜਵਾਨ ਜਾਂ ਜੀ ਦਾ ਘਰੋਂ ਤੁਰ ਜਣਾ ਕਿੱਦਾਂ ਵਾ ਕੰਮ ਕਰ ਤੋਂ ਬੈਠੇ ਲਾਜ ਵੀ ਨਾ ਕਈ ਵਾਰ ਕਰਵਾਇਆ ਪਰ ਜਿਹੜੀ ਮਾਰੀ ਸੰਗਤ ਵਾ ਮਤਲਬ ਨਹੀਂ ਛੱਡ ਦਿੰਦੀ ਅੱਜ ਇਹ ਹਾਲਾਤਾਂ ਜਾ ਗਿਆ ਵੀ ਉਹਦੀ ਮੌਤ ਹੋ ਗਈ ਆ ਸਬਜੀ ਸੂਜੀ ਦਾ ਕੰਮ ਕਰਦੇ ਅੱਜ ਵਿਚਾਰਾ ਕਿਤੇ ਉਹ ਕਹਿੰਦਾ ਮੈਂ ਧਾਰੇ ਪੈਸੇ ਫੜ ਕੇ ਸਬਜੀ ਲੈ ਕੇ ਆਇਆ ਪਹਿਲੀ ਗਲੀ ਜੀ ਗਿਆ ਵਾ ਤੇ ਮਗਰੋਂ 8:00 ਵਜੇ ਨਾ ਕਿਸ ਨੇ ਦੱਸਤਾ ਵੀ ਤੇਰੇ ਬੇਟੇ ਦੀ ਡੈਥ ਹੋ ਗਈ ਆ ਲੱਗੇ ਤੇ ਵਿਚਾਰਾ ਉਸੇ ਤਰ੍ਹਾਂ ਆ ਗਿਆ ਸਰਕਾਰ ਤੇ ਕਹਿੰਦੀ ਐ ਜੋਧ ਨਸ਼ਾ ਰੋਧ ਮਹਿੰਮ ਚੱਲ ਰਹੀ ਐ ਆ ਵੀ ਅਹੀਂ ਤੇ ਸਰਕਾਰ ਵੇਖੋ ਜੀ ਸਰਕਾਰਾਂ ਦੇ ਬੜਾ ਕੁਝ ਕਹਿੰਦੀ ਐ ਸਰਕਾਰ ਦੇ ਭਗਵੰਤ ਮਾਨ ਸਾਹਿਬ ਸਾਡੇ ਸੀਐਮ ਸਾਹਿਬ ਜਿਹੜੇ ਕਹਿ ਰਹੇ ਮੈਂ ਨਸ਼ੇ ਦੇ ਵਿਰੋਧ ਜੁੱਧ ਚਲਾਇਆ ਵਾ ਨਸ਼ਾ ਖਤਮ ਕਰਨੇ ਆ ਬੇ ਮਰਾਜ਼ਪੁਰ ਚ ਕੋਈ ਠਾਲੀ ਨਹੀਂ ਪਈ ਜੀ ਹਰ ਇੱਕ ਨੂੰ ਕਿੰਨੂੰ ਨਹੀਂ ਪਤਾ ਬੇ ਨਸ਼ਾ ਕਿੱਥੇ ਵਕੰਡਿਆ ਕੀ ਹੋ ਰਿਹਾ ਉਸ ਨੂੰ ਕਿੱਦਾਂ ਨਹੀਂ ਪਤਾ ਜੀ ਇਹਨੇ ਟੌਰ ਛੱਡਿਆ ਹੁੰਦੇ ਇਹਨਾਂ ਸਭ ਕੁਝ ਹੁੰਦਾ ਵਾ ਅਗਰ ਜੇ ਕੋ ਫੜਦੇ ਆ ਤੇ ਫਿਰ ਅੰਦਰ ਬਹਿ ਕੇ ਗੱਲਬਾਤ ਕਰਕੇ ਫਿਰ ਛੱਡ ਦਿੰਦੇ ਆ ਇਹੀ ਪ੍ਰਸ਼ਾਸਨ ਕੋ ਮੰਗ ਕਰਦੇ ਆਂ ਕਿ ਨਸ਼ੇ ਤੇ ਬਹੁਤ ਜਿਆਦਾ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਮਾਵਾਂ ਦੇ ਪੁੱਤ ਬਚ ਜਣ ਇਹਨਾਂ ਦੇ ਭਰਾ ਬਚ ਜਣ ਇਹ ਮਾਂ ਪਿਓ ਦਾ ਜਵਾਨ ਜਵਾਨ ਬੱਚਾ ਤੁਰ ਜਾਂਦਾ ਉਹਨਾਂ ਦੇ ਪੱਲੇ ਕੁਛ ਨਹੀਂ ਰਹਿੰਦਾ